ਫਸਲਾਂ ਤੇ ਗਰੰਟੀ ਦੇ ਗਏ ਤੁਹਾਨੂੰ ਸਰਕਾਰ, ਕੇਂਦਰ ਸਰਕਾਰ ਨੇ ਦੇ ਦਿੱਤੀ ਹੈ, ਪਰ ਉਹਨੂੰ ਅਮਲੀ ਜਾਮਾ ਕਿਵੇਂ ਪਏਗਾ, ਉਹਨੂੰ ਪੁਖਤਾ ਕਿਵੇਂ ਕਰੋਗੇ?
ਅੱਜ ਸਰਕਾਰ ਪ੍ਰਪੋਜ਼ਲ ਦੇ ਬਣਾ ਕੇ ਲੈ ਕੇ ਗਈ ਸਾਨੂੰ। ਅਗਲੀਆਂ ਮੀਟਿੰਗਾਂ ਦੇ ਵਿੱਚ ਕੀ ਲੈ ਕੇ ਆਉਂਦੀ ਹੈ ਇਹਦੇ ਤੇ ਬਣਾ ਕੇ, ਅਗਲੀ ਮੀਟਿੰਗ 'ਚ ਉਹ ਹੋਏਗਾ।
ਜੇ ਦੇਖਿਆ ਜਾਏ ਤਾਂ ਮੁੱਖ ਮੰਤਰੀ ਪੰਜਾਬ ਜਿਹੜੇ ਸੀ ਉਹ ਪਿਛਲੀਆਂ ਤਿੰਨ ਚਾਰ ਗੇੜਾਂ ਦੇ ਵਿੱਚ ਜਿਹੜੇ ਕੇਂਦਰ ਨੂੰ ਲੈ ਕੇ ਆਏ ਨੇ ਇੱਥੇ ਤੱਕ, ਔਰ ਉਹ ਕਹਿੰਦੇ ਰਹੇ ਨੇ ਕਿ ਅਸੀਂ ਕੇਂਦਰ ਨੂੰ ਮੈਂ ਲੈ ਕੇ ਇੱਥੇ ਆਉਣ 'ਚ ਸਫਲ ਹੋਇਆ। ਪਰ ਉੱਥੇ ਜੇ ਦੂਸਰੀ ਪਾਸੇ ਗੱਲ ਕੀਤੀ ਜਾਏ ਤਾਂ ਹਰਿਆਣਾ ਦੇ ਕਿਸਾਨ ਵੀ ਅੱਜ ਤੁਹਾਡੇ ਨਾਲ ਬੈਠੇ ਸੀਗੇ, ਉਹਨਾਂ ਨੇ ਵੀ ਆਪਣੀਆਂ ਗੱਲਾਂ ਬਾਤਾਂ ਲਿਖੀਆਂ।
ਤੇ ਸਾਡੇ ਦੇਸ਼ ਦੇ ਅੰਦਰ ਜਿੰਨਾ ਜਿੰਨਾ ਪੈਸਾ ਬਾਹਰ ਲਾਉਂਦੀ ਹੈ, ਉਹ ਦੇਸ਼ ਦੇ ਕਿਸਾਨਾਂ ਦੀ ਸਰ੍ਹੋਂ ਤੇ ਦੇਸ਼ ਦੇ ਕਿਸਾਨਾਂ ਦੀ ਸੂਰਜਮੁਖੀ ਤੇ ਲਾ ਦੇਵੇ ਤਾਂ ਮੇਰਾ ਖਿਆਲ ਹੈ ਆਪਦੇ ਹੀ ਦੇਸ਼ ਦਾ ਕਿਸਾਨ ਖੁਸ਼ਹਾਲ ਹੋ ਸਕਦਾ।
ਸ਼ੰਭੂ ਬਾਰਡਰ ਔਰ ਤੁਹਾਡਾ ਖਨੌਰੀ ਬਾਰਡਰ ਦੋਨੋਂ ਜਿਹੜੇ ਭਰੇ ਪਏ ਨੇ, ਪੁਲ ਦੇ ਥੱਲੇ ਤੱਕ ਟਰਾਲੀਆਂ ਸਾਰੀਆਂ ਲੱਗੀਆਂ ਹੋਈਆਂ ਨੇ, ਉਹਨਾਂ ਦੇ ਨਾਲ ਕੀ ਗੱਲਬਾਤ ਕਰੋਗੇ, ਕਿਉਂਕਿ ਉਹ ਤਾਂ ਬੜੀਆਂ ਤਿਆਰੀਆਂ ਵਿੱਢੀ ਬੈਠੇ ਨੇ?
ਰੋਜ਼ਾਨਾ ਮਤਲਬ ਗਿਣਤੀ ਵੱਧ ਰਹੀ ਹੈ ਉੱਥੇ, ਤੇ ਜੇ ਗਿਣਤੀ ਵੱਧ ਰਹੀ ਹੈ ਤਾਂ ਮਤਲਬ ਲੋਕਾਂ ਦਾ ਇਸ ਲੜਾਈ ਨੂੰ ਲੜਨ ਦਾ ਮਨ ਹੈਗਾ।
ਉੱਨੀ ਵੀਹ ਇੱਕੀ ਦਾ ਤੁਸੀਂ ਕੀ ਤੈਅ ਕੀਤਾ ਹੁਣ?
ਉੱਨੀ ਵੀਹ ਦਾ ਪ੍ਰੋਗਰਾਮ ਹੈ ਸਾਡਾ, ਇਹਦੇ ਵਿੱਚ ਅਸੀਂ ਆਪਦੇ ਐਕਸਪਰਟਾਂ ਨਾਲ ਗੱਲ ਕਰਨੀ ਹੈ। ਇੱਕੀ ਤੱਕ ਜੇਕਰ ਸਰਕਾਰ ਸਾਡੀ ਗੱਲ ਦਾ ਕੋਈ ਫੈਸਲਾ ਨਹੀਂ ਕਰਦੀ ਤਾਂ ਫਿਰ ਸਾਨੂੰ ਮਤਲਬ ਮਜਬੂਰਨ ਦਿੱਲੀ ਜਾਣਾ ਪਏਗਾ।
ਮੈਨੂੰ ਦੱਸੋ ਕਿ ਜਿਹੜੀ ਅੱਜ ਸਾਰੀ ਹੋਈ ਹੈ, ਕਿਉਂਕਿ ਕਾਨੂੰਨ ਤੇ ਜਿਹੜੀ ਐਮਐਸਪੀ ਦੇ ਕਾਨੂੰਨ ਤੇ ਗਰੰਟੀ ਦੀ ਗੱਲ ਹੋਈ ਕਰ ਰਹੇ ਸੀ, ਤੁਸੀਂ ਲੈ ਕੇ ਆਏ ਸੀਗੇ, ਸਵਾਮੀਨਾਥਨ ਦੀ ਰਿਪੋਰਟ ਦੀ ਗੱਲ ਲੈ ਕੇ ਆਏ ਸੀਗੇ, ਹੋਰ ਖਾਸ ਕਰਕੇ ਕਈ ਮੁੱਦੇ ਲੈ ਕੇ ਆਏ ਸੀ। ਅੱਜ ਜਿਹੜਾ ਹੋਇਆ, ਅੱਜ ਕਿੱਥੇ ਸਹਿਮਤੀ ਬਣੀ ਹੈ? ਇੱਕ ਪ੍ਰਪੋਜ਼ਲ ਤੁਹਾਨੂੰ ਦੇ ਕੇ ਗਏ ਹੈ।
ਨਹੀਂ, ਇਹਨੂੰ ਸਹਿਮਤੀ ਨਹੀਂ ਕਿਹਾ ਜਾ ਸਕਦਾ, ਪਤਾ ਨਹੀਂ ਕਿਉਂ ਸਹਿਮਤੀ ਕਹਿ ਰਹੇ ਹਾਂ ਆਪਾਂ, ਸਹਿਮਤੀ ਨਹੀਂ ਬਣੀ।
ਪ੍ਰਪੋਜ਼ਲ ਦੇ ਕੇ ਗਏ ਹੈ।
ਹਾਂ, ਉਹਨਾਂ ਵੱਲੋਂ ਪ੍ਰਪੋਜ਼ਲ ਦਿੱਤੀ ਗਈ ਹੈ। ਜੇ ਹੁਣ ਸਰਕਾਰ ਸਾਨੂੰ ਕੋਈ ਪ੍ਰਪੋਜ਼ਲ ਦੇਵੇ ਤਾਂ ਅਸੀਂ ਉਹਨੂੰ ਐ ਕਿਵੇਂ ਕਵਾਂਗੇ ਜੀ ਅਸੀਂ ਤਾਂ ਤੁਹਾਡੀ ਪ੍ਰਪੋਜ਼ਲ ਹੀ ਨਹੀਂ ਲੈਂਦੇ। ਉਹਨਾਂ ਨੇ ਪ੍ਰਪੋਜ਼ਲ ਦਿੱਤੀ ਹੈ, ਇਸ ਪ੍ਰਪੋਜ਼ਲ ਨੂੰ ਅਸੀਂ ਆਪਦੇ ਐਕਸਪਰਟਾਂ ਨਾਲ ਵੀ ਚਰਚਾ ਕਰਾਂਗੇ, ਇਸ ਪ੍ਰਪੋਜ਼ਲ ਨੂੰ ਸਾਡੇ ਫੋਰਮਾਂ 'ਚ ਵੀ ਚਰਚਾ ਕਰਾਂਗੇ। ਅਗਰ ਸਾਡੇ ਫੋਰਮਾਂ ਨੂੰ ਠੀਕ ਲੱਗੇਗਾ ਤੇ ਸਾਡੇ ਐਕਸਪਰਟਾਂ ਨੂੰ ਠੀਕ ਲੱਗੇਗਾ, ਫਿਰ ਉਹਦੇ ਤੇ ਮਤਲਬ ਚਰਚਾ ਕੀਤੀ ਜਾਏ। ਲੇਕਿਨ ਫਿਰ ਵੀ ਸਾਡੀਆਂ ਹੋਰ ਮੰਗਾਂ ਜਿਹੜੀਆਂ ਨੇ, ਜਿਸ ਤਰ੍ਹਾਂ ਸੀ ਟੂ ਪਲੱਸ ਫਿਫਟੀ ਦੀ ਮੰਗ ਹੈ, ਕਿਸਾਨਾਂ ਦੀ ਕਰਜ਼ ਮੁਕਤੀ ਦੀ ਮੰਗ ਹੈ, ਉਹ ਜਿਹੜੀਆਂ ਮੰਗਾਂ ਨੇ ਉਹ ਖੜੀਆਂ ਨੇ ਅਜੇ। ਔਰ ਉਹਨਾਂ ਮੰਗਾਂ ਪ੍ਰਤੀ ਸਰਕਾਰ ਨੇ ਦਾ ਅੱਜ ਮੇਰਾ ਖਿਆਲ ਹੈ ਇਹ ਇਸੇ ਦੀ ਪ੍ਰਪੋਜ਼ਲ ਬਣਾਉਂਦਿਆਂ ਬਣਾਉਂਦਿਆਂ ਸਾਰੀ ਦਿਹਾੜੀ ਰਾਤ ਲਾਤੀ ਉਹਨਾਂ ਨੇ, ਤੇ ਹੁਣ ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਬਾਕੀਆਂ ਦੇ ਉੱਤੇ ਅਗਲੀ ਰਾਤ ਲਾ ਲਿਓ।
ਉਹ ਤਾਂ ਤੁਹਾਨੂੰ ਨਵਾਂ ਨਵਾਂ ਫਾਰਮੂਲਾ ਦੇ ਕੇ ਗਏ ਨੇ, ਇੱਕ ਹੋਰ ਫਾਰਮੂਲੇ ਦੇ ਨਾਲ ਕਹਿੰਦੇ ਜੀ ਗੱਲ ਕਰਦੇ ਆ ਤੁਹਾਡੇ ਨਾਲ।
ਨਹੀਂ, ਚਲੋ ਇਹ ਫਾਰਮੂਲਾ ਜਿਹੜਾ ਦੇ ਕੇ ਗਏ ਨੇ, ਸਾਡੀ ਫਸਲ ਵਿਕਣ ਵਾਸਤੇ ਪੰਜ ਸਾਲ ਦੀ ਗਰੰਟੀ ਕੀਤੀ ਉਹਨਾਂ ਨੇ ਕਿ ਅਸੀਂ ਇਹ ਤੁਹਾਡੇ ਪੂਰੇ ਦੇਸ਼ ਦੇ ਵਿੱਚੋਂ, ਇਹ ਨਹੀਂ ਹੈ ਕਿ ਇਕੱਲੇ ਪੰਜਾਬ ਜਾਂ ਹਰਿਆਣਾ ਦਾ ਜੇ ਅੰਦੋਲਨ ਦੇ ਇਕੱਲੇ ਪੰਜਾਬ ਹਰਿਆਣੇ 'ਚ ਹੀ, ਪੂਰੇ ਦੇਸ਼ ਦੇ ਵਿੱਚੋਂ ਅਸੀਂ ਦਾਲਾਂ, ਪੂਰੇ ਦੇਸ਼ ਦੇ ਵਿੱਚੋਂ ਮੱਕਾ ਔਰ ਪੂਰੇ ਦੇਸ਼ ਦੇ ਵਿੱਚੋਂ ਅਸੀਂ ਨਰਮਾ ਆਪਣੀਆਂ ਏਜੰਸੀਆਂ ਦੇ ਥਰੂ ਖਰੀਦਾਂਗੇ ਔਰ ਇਕੱਲਾ ਇਹ ਨਹੀਂ ਹੈ ਕਿ ਤੁਹਾਨੂੰ ਲਾਰਾ ਲਾਤਾ ਖਰੀਦਾਂਗੇ, ਇਹਨਾਂ ਨੂੰ ਉਹਨਾਂ ਨੂੰ ਤੁਹਾਡੇ ਹੱਥ ਦੇ ਵਿੱਚ ਲੀਗਲਾਈਜ਼ ਨੋਟ ਦੇ ਕੇ ਜਾਵਾਂਗੇ ਕਿ ਜਿਹਦੇ ਨਾਲ ਤੁਹਾਡਾ ਇਹ ਕਾਨੂੰਨੀ ਜਾਮਾ ਪਹਿਨਾਇਆ ਜਾਏਗਾ।
ਕਿਵੇਂ ਪੁਖਤਾ ਕਰੋਗੇ? ਕਿਉਂਕਿ ਬਿਆਨਬਾਜ਼ੀ ਕਰਨਾ ਇੱਕ ਹੋਰ ਚੀਜ਼ ਹੈ, ਅੱਗੇ ਚੋਣ ਜਾਬਤਾ ਲੱਗਣ ਵਾਲਾ ਹੈ, ਇਲੈਕਸ਼ਨ ਨੋਟੀਫਿਕੇਸ਼ਨ ਹੋਣ ਵਾਲਾ ਹੈ, ਕਿੱਥੇ ਜਾ ਕੇ ਗੱਲ ਖੜੇਗੀ? ਤੁਹਾਨੂੰ ਜਿਵੇਂ ਗਰੰਟੀ ਦੀ ਗੱਲ ਸੀਗੀ, ਅਗਲੇ ਪੰਜ ਫਸਲਾਂ ਤੇ ਗਰੰਟੀ ਦੇ ਗਏ ਤੁਹਾਨੂੰ ਸਰਕਾਰ, ਕੇਂਦਰ ਸਰਕਾਰ ਨੇ ਦੇ ਦਿੱਤੀ ਹੈ, ਪਰ ਉਹਨੂੰ ਅਮਲੀ ਜਾਮਾ ਕਿਵੇਂ ਪਏਗਾ, ਉਹਨੂੰ ਪੁਖਤਾ ਕਿਵੇਂ ਕਰੋਗੇ?
ਦੇਖੋ, ਅੱਜ ਸਰਕਾਰ ਪ੍ਰਪੋਜ਼ਲ ਦੇ ਬਣਾ ਕੇ ਲੈ ਕੇ ਗਈ ਸਾਨੂੰ, ਅਗਲੀਆਂ ਮੀਟਿੰਗਾਂ ਦੇ ਵਿੱਚ ਕੀ ਲੈ ਕੇ ਆਉਂਦੀ ਹੈ ਇਹਦੇ ਤੇ ਬਣਾ ਕੇ, ਅਗਲੀ ਮੀਟਿੰਗ 'ਚ ਉਹ ਹੋਏਗਾ। ਕਾਨੂੰਨੀ ਗਰੰਟੀ ਦਾ ਕੀ ਰੂਪ ਲੈ ਕੇ ਆਉਂਦੇ ਨੇ ਜਾਂ ਸਾਡੇ ਨਾਲ ਕਿਸਾਨਾਂ ਦੇ ਕਰਜ਼ੇ ਤੇ ਸਰਕਾਰ ਕੀ ਲੈ ਕੇ ਆਉਂਦੀ ਹੈ, ਉਹ ਅਗਲੀਆਂ ਮੀਟਿੰਗਾਂ ਦਾ ਵਿਸ਼ਾ ਰਹੇਗਾ।
ਅੱਜ ਕੀ ਕੀ ਗੱਲਬਾਤ ਹੋਰ ਹੋਈ, ਕਿਸ ਤੇ ਡਿਸਕਸ਼ਨਸ ਕਿਸ ਤਰੀਕੇ ਦੇ ਨਾਲ ਹੋਈਆਂ, ਪੂਰੀ ਮੀਟਿੰਗ ਕਿਸ ਤਰੀਕੇ ਦੇ ਨਾਲ ਚੱਲੀ? ਕਿਉਂਕਿ ਪਿਛਲੀ ਵਾਰ ਜਿਵੇਂ ਇੰਟਰਨੈਟ ਤੇ ਗੱਲਾਂ ਹੋਈਆਂ ਸੀਗੀਆਂ, ਤੁਸੀਂ ਕਿਹਾ ਆਪਣੇ ਗੋਲੀਆਂ ਲੈ ਕੇ ਆਏ ਸੀਗੇ, ਹੋਰ ਸਿੱਕੇ ਬਾਰੂਦ ਦਿਖਾਏ ਸੀਗੇ, ਅਥਰੂ ਗੈਸ ਦੇ ਖਾਲੀ ਸ਼ੈਲ ਦਿਖਾਏ ਸੀ, ਬਹੁਤ ਸਾਰੀ ਚੀਜ਼ਾਂ ਸੀ। ਅੱਜ ਕਿੱਦਾਂ ਵਧੀ ਗੱਲ?
ਦੇਖੋ, ਅੱਜ ਤਾਂ ਸਾਡੀ ਗੱਲਬਾਤ ਜਦੋਂ ਸ਼ੁਰੂ ਹੁੰਦੀ ਹੈ, ਸਾਡਾ ਇੱਕ ਕਿਸਾਨ ਮੋਰਚੇ ਦੇ ਵਿੱਚ ਸ਼ਹੀਦ ਹੋ ਗਿਆ ਸੀ।
ਜੀ ਜੀ, ਗੁਰਨਾਮ ਸਿੰਘ।
ਨਹੀਂ, ਗੁਰਨਾਮ ਸਿੰਘ ਨਹੀਂ ਸੀਗੇ, ਗਿਆਨ ਸਿੰਘ।
ਗਿਆਨ ਸਿੰਘ, ਹਾਂਜੀ, ਗਿਆਨ ਸਿੰਘ।
ਗਿਆਨ ਸਿੰਘ, ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਸਮੇਤ ਸਰਕਾਰ ਦੇ ਮੰਤਰੀ ਸਾਹਿਬਾਨਾਂ ਨੇ ਤੇ ਸਾਰੇ ਆਫੀਸਰ ਸਾਹਿਬਾਨਾਂ ਨੇ ਦੋ ਮਿੰਟ ਦਾ ਮੌਨ ਧਾਰ ਕੇ ਸ਼ਰਧਾਂਜਲੀ ਦਿੱਤੀ ਹੈ ਔਰ ਉਸ ਤੋਂ ਬਾਅਦ ਫਿਰ ਸਾਡੀ ਗੱਲਬਾਤ ਦੀ ਚਰਚਾ ਸ਼ੁਰੂ ਹੋਈ ਹੈ।
ਸ਼ਰਧਾਂਜਲੀ ਜੀ,
ਉਹ ਚਰਚਾ ਦੇ ਵਿੱਚੋਂ ਸਾਡੇ ਪਹਿਲੀ ਮੰਗ ਹੀ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਸੀ ਔਰ ਉਹ ਸਾਰੇ ਦਾ ਸਾਰਾ ਟਾਈਮ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇ ਉੱਤੇ ਲੱਗਿਆ ਔਰ ਉਹਦੇ ਤੇ ਉਹਨਾਂ ਨੇ ਸਾਨੂੰ ਮਤਲਬ ਇਹ ਜਿਹੜੀ ਪ੍ਰਪੋਜ਼ਲ ਹੈ ਉਹ ਬਣਾ ਕੇ ਦੇ ਕੇ ਗਏ ਨੇ।
ਜੀ, ਜੀ, ਮੁੱਖ ਮੰਤਰੀ ਸਾਹਿਬ ਕਹਿੰਦੇ ਮੈਂ ਵਕੀਲ ਦਾ ਕੰਮ ਕੀਤਾ, ਮੈਂ ਜਿਹੜੇ ਕਿਸਾਨਾਂ ਦੇ ਵਿੱਚ ਔਰ ਕੇਂਦਰ ਦੇ ਵਿੱਚ ਇੱਕ ਤਰ੍ਹਾਂ ਦਾ ਵਕੀਲ ਦਾ ਕੰਮ ਕੀਤਾ, ਕਿਸਾਨਾਂ ਦੇ ਵਕੀਲ ਦਾ।
ਚਲੋ, ਅੱਛੀ ਗੱਲ ਹੈ, ਮੁੱਖ ਮੰਤਰੀ ਸਾਡਾ ਹੈ, ਅਸੀਂ ਮਤਲਬ ਮੁੱਖ ਮੰਤਰੀ ਬਣਾਇਆ। ਅਗਰ ਸਾਡੇ ਮੁੱਖ ਮੰਤਰੀ ਸਾਹਿਬ ਇਹ ਵਕਾਲਤ ਕਰਦੇ ਨੇ ਤੇ ਅਸੀਂ ਤਾਂ ਹੋਰ ਵੀ ਉਮੀਦ ਕਰਾਂਗੇ ਕਿ ਮਾਨਯੋਗ ਮੁੱਖ ਮੰਤਰੀ ਜੀ ਥੋੜ੍ਹਾ ਹਿੰਮਤ ਕਰਨ ਕਿ ਜਿਵੇਂ ਕੇਂਦਰ ਕਰਜ਼ੇ ਦੇ ਮਾਮਲੇ ਤੇ ਪੱਲਾ ਛਡਾਉਂਦਾ ਹੈ, ਇਹ ਕਹਿੰਦਾ ਕਿ ਵੀ ਕਰਜ਼ੇ ਦਾ ਮਾਮਲਾ ਤਾਂ ਸਟੇਟ ਦਾ ਸਟੇਟ ਦਾ ਮਾਮਲਾ ਹੈ।
ਇਸ਼ੂ ਹੈ, ਹਾਂਜੀ।
ਅਗਰ ਸਟੇਟ ਇਸ਼ੂ ਹੈ ਤਾਂ ਫਿਰ ਸਾਡੇ ਮੁੱਖ ਮੰਤਰੀ ਜੀ ਹਿੰਮਤ ਕਰਨ ਕਿਸਾਨਾਂ ਨੂੰ, ਕਿਉਂਕਿ ਜਿਸ ਵੇਲੇ ਕਿਸਾਨ ਖੁਦਕੁਸ਼ੀ ਕਰਦਾ ਹੋਵੇ ਉਦੋਂ ਫਿਰ ਸਾਡੇ ਵਕੀਲ ਦਾ ਫਰਜ਼ ਬਣਦਾ, ਸਾਡੇ ਮਾਲਕ ਦਾ ਫਰਜ਼ ਬਣਦਾ ਕਿ ਉਹਨਾਂ ਨੂੰ ਮਤਲਬ ਖੁਦਕੁਸ਼ੀ ਦੇ ਦੌਰ ਦੇ ਵਿੱਚੋਂ ਬਾਹਰ ਕੱਢਿਆ ਜਾਏ।
ਸਖਤੀ ਲਗਾਤਾਰ ਹੋ ਰਹੀ ਹੈ ਜੀ ਬਾਰਡਰਸ ਤੇ ਜਿਸ ਤਰੀਕੇ ਦੇ ਨਾਲ, ਔਰ ਤੁਸੀਂ ਕਿਹਾ ਹੈ ਵੀ ਹੁਣ ਦੋ ਦਿਨ ਸਾਡੇ ਕੋਲ ਹੈ ਨੇ, ਕੀ ਕਰੋਗੇ? ਜਿਹੜਾ ਫਾਰਮੂਲਾ ਦੇ ਕੇ ਗਏ ਹੈ ਇਸ ਨੂੰ ਵਿਚਾਰੋਗੇ, ਚਰਚਾ ਵਿਚਾਰ, ਜਿਵੇਂ ਤੁਸੀਂ ਪ੍ਰੈਸ ਕਾਨਫਰੰਸ 'ਚ ਕਿਹਾ ਚਰਚਾ ਵਿਚਾਰ ਕਰਾਂਗੇ, ਕਿੱਦਾਂ ਦੀ ਚਰਚਾ ਵਿਚਾਰ ਹੋਏਗੀ ਫੋਰਮਸ ਦੇ ਵਿੱਚ, ਔਰ ਜਿਹੜਾ ਤੁਹਾਡਾ ਉਹ ਅੱਗੇ ਵਧਣ ਦਾ ਮਾਮਲਾ ਹੈਗਾ ਉਹ ਕਿੱਥੇ ਸਟੈਂਡ ਕਰਦਾ ਹੈ?
ਦੇਖੋ, ਸਾਡਾ ਅੱਗੇ ਵਧਣ ਵਾਲਾ ਜਿਹੜਾ ਪ੍ਰੋਗਰਾਮ ਹੈ, ਉਹ ਅਸੀਂ ਦੇ ਕੇ ਹੀ ਦਿੱਲੀ ਜਾਣ ਦਾ ਆਏ ਹਾਂ। ਅਸੀਂ ਤਾਂ ਸਰਕਾਰ ਤੋਂ ਇਹ ਵੀ ਉਮੀਦ ਕਰਦੇ ਹਾਂ ਕਿ ਜੇਕਰ ਸਰਕਾਰ ਇਹਨਾਂ ਮੰਗਾਂ ਦਾ ਹੱਲ ਨਹੀਂ ਕਰ ਸਕਦੀ ਤਾਂ ਸਾਨੂੰ ਕੋਈ ਜ਼ਰੂਰੀ ਨਹੀਂ ਹੈ ਕਿ ਨਹੀਂ ਦੇ ਸਕਦੀ, ਸਾਨੂੰ ਦਿੱਲੀ ਬੈਠਣ ਦੇਵੇ, ਸ਼ਾਂਤੀਪੂਰਵਕ ਢੰਗ ਦੇ ਨਾਲ ਸਾਨੂੰ ਭੇਜੇ, ਰਸਤੇ 'ਚੋਂ ਰੋਕਾ ਨਾਕਾ ਚੱਕੇ, ਅਸੀਂ ਦਿੱਲੀ ਜਾ ਕੇ ਆਪਦਾ ਪ੍ਰੋਟੈਸਟ ਕਰੀਏ। ਫਿਰ ਵੀ ਜੇ ਜਿਹੜੀ ਉਹਨਾਂ ਨੇ ਸਾਨੂੰ ਪ੍ਰਪੋਜ਼ਲ ਦਿੱਤੀ ਹੈ, ਇਸ ਪ੍ਰਪੋਜ਼ਲ ਦੇ ਉੱਤੇ ਸਾਡੇ ਐਕਸਪਰਟਸ ਦੇ ਨਾਲ ਸਾਡੇ ਫੋਰਮਾਂ ਦੋਵਾਂ ਦੇ ਵਿੱਚ ਅਸੀਂ ਚਰਚਾ ਕਰਾਂਗੇ ਔਰ ਉਹ ਚਰਚਾ ਤੋਂ ਬਾਅਦ ਹੀ ਉਹਦਾ ਕੋਈ ਨਿਰਣਾ ਲਿਆ ਜਾ ਸਕਦਾ ਹੈ।
ਅੱਜ ਹਰਿਆਣਾ ਦੇ ਵੀ ਬੈਠੇ ਸੀਗੇ ਵਿੱਚ, ਜਦ ਕਿ ਜੇ ਦੇਖਿਆ ਜਾਏ ਤਾਂ ਮੁੱਖ ਮੰਤਰੀ ਪੰਜਾਬ ਜਿਹੜੇ ਸੀ ਉਹ ਪਿਛਲੀਆਂ ਤਿੰਨ ਚਾਰ ਗੇੜਾਂ ਦੇ ਵਿੱਚ ਜਿਹੜੇ ਕੇਂਦਰ ਨੂੰ ਲੈ ਕੇ ਆਏ ਨੇ ਇੱਥੇ ਤੱਕ, ਔਰ ਉਹ ਕਹਿੰਦੇ ਰਹੇ ਨੇ ਕਿ ਅਸੀਂ ਕੇਂਦਰ ਨੂੰ ਮੈਂ ਲੈ ਕੇ ਇੱਥੇ ਆਉਣ 'ਚ ਸਫਲ ਹੋਇਆ। ਪਰ ਉੱਥੇ ਜੇ ਦੂਸਰੇ ਪਾਸੇ ਗੱਲ ਕੀਤੀ ਜਾਏ ਤਾਂ ਹਰਿਆਣਾ ਦੇ ਕਿਸਾਨ ਵੀ ਅੱਜ ਤੁਹਾਡੇ ਨਾਲ ਬੈਠੇ ਸੀਗੇ, ਉਹਨਾਂ ਨੇ ਵੀ ਆਪਣੀਆਂ ਗੱਲਾਂ ਬਾਤਾਂ ਲਿਖੀਆਂ ਕੀਤੀਆਂ, ਔਰ ਖਾਸ ਕਰਕੇ ਆਇਲ ਸੀਡਸ ਤੇ ਕੋਈ ਗੱਲਬਾਤ ਹੋਈ ਜੀ?
ਨਹੀਂ, ਆਇਲ ਸੀਡਸ ਦੇ ਉੱਤੇ ਅੱਜ ਕੋਈ ਗੱਲ ਨਹੀਂ ਹੋਈ, ਲੇਕਿਨ ਸਾਡੇ ਕਿਉਂਕਿ ਅੱਜ ਅਸੀਂ ਨਹੀਂ ਨਾ ਕਹਿਣੀ ਸੀ, ਅੱਜ ਤਾਂ ਅਸੀਂ ਤਾਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮੰਗਦੇ ਸੀ। ਅੱਜ ਤਾਂ ਉਹਨਾਂ ਨੇ ਜੋ ਸਾਨੂੰ ਦਿੱਤਾ ਉਹ ਅਸੀਂ ਲਿਆ। ਅਸੀਂ ਜੇਕਰ ਅੱਜ ਦਿੰਦੇ ਹਾਂ ਵੀ ਤੁਸੀਂ ਆਹ ਵੀ ਪਾ ਦਿਓ, ਆਹ ਵੀ ਪਾ ਦਿਓ, ਫਿਰ ਤਾਂ ਇਹਦਾ ਮਤਲਬ ਅਸੀਂ ਉਹਨਾਂ ਦੀ ਪ੍ਰਪੋਜ਼ਲ ਨੂੰ ਐਕਸੈਪਟ ਕਰ ਲਿਆ। ਤੋ ਇਹ ਸਾਡਾ ਹੀ ਨਹੀਂ ਸੀਗਾ, ਇਹ ਤਾਂ ਅਸੀਂ ਜੋ ਉਹਨਾਂ ਨੇ ਸਾਨੂੰ ਦਿੱਤਾ ਉਹ ਹੁਣ ਅਸੀਂ ਆਪਦੇ ਜਾ ਕੇ ਐਕਸਪਰਟਾਂ ਨਾਲ ਵੀ ਗੱਲ ਕਰਾਂਗੇ, ਆਪਦੇ ਕਿਸਾਨਾਂ ਨਾਲ ਵੀ ਕਰਾਂਗੇ, ਕਿਉਂਕਿ ਜੇਕਰ ਆਇਲ ਸੀਡਸ ਦੀ ਆਪਾਂ ਗੱਲ ਕਰੀਏ ਤਾਂ ਬਾਹਰ ਤੋਂ ਕਿੰਨਾ ਪਾਮ ਆਇਲ ਮੰਗਾਉਂਦੀ ਹੈ ਸਰਕਾਰ, ਉਹ ਸਾਰੇ ਦੇ ਸਾਰੇ ਨੂੰ ਅਗਰ ਬਾਹਰ ਤੋਂ ਇੰਪੋਰਟ ਕਰਨਾ ਬੰਦ ਕਰ ਲਵੇ ਤੇ ਸਾਡੇ ਦੇਸ਼ ਦੇ ਅੰਦਰ ਜਿੰਨਾ ਜਿੰਨਾ ਪੈਸਾ ਬਾਹਰ ਲਾਉਂਦੀ ਹੈ ਉਹ ਦੇਸ਼ ਦੇ ਕਿਸਾਨਾਂ ਦੀ ਸਰ੍ਹੋਂ ਤੇ ਦੇਸ਼ ਦੇ ਕਿਸਾਨਾਂ ਦੀ ਸੂਰਜਮੁਖੀ ਤੇ ਲਾ ਦੇਵੇ ਤਾਂ ਮੇਰਾ ਖਿਆਲ ਆ ਆਪਦੇ ਹੀ ਦੇਸ਼ ਦਾ ਕਿਸਾਨ ਖੁਸ਼ਹਾਲ ਹੋ ਸਕਦਾ। ਇਹ ਅਸੀਂ ਸਰਕਾਰ ਦੇ ਉੱਤੇ ਹਜੇ ਵੀ ਅਸੀਂ ਉਮੀਦ ਰੱਖਦੇ ਹਾਂ ਕਿ ਇੱਧਰਲੇ ਪਾਸੇ ਸਰਕਾਰ ਕੰਮ ਕਰੇ।
ਜਿਹੜੀ ਗੱਲਬਾਤ ਕੀਤੀ ਉਹਨਾਂ ਨੇ, ਜਿਸ ਤਰੀਕੇ ਨਾਲ ਫਸਲਾਂ ਦੀ ਗੱਲ ਕੀਤੀ, ਉਹ ਮੱਕੀ ਦੀ, ਦਾਲਾਂ ਦੀ ਗੱਲ ਕੀਤੀ, ਕ੍ਰੌਪ ਡਾਇਵਰਸੀਫਿਕੇਸ਼ਨ ਤੁਹਾਨੂੰ ਲੱਗਦਾ ਪੋਸੀਬਲ ਹੈ ਨਹੀਂ ਜਲਦੀ, ਖਾਸ ਕਰਕੇ ਪੰਜਾਬ ਦੇ ਵਿੱਚ ਦੋ ਚੱਕਰੀ ਫਸਲਾਂ 'ਚ ਫਸੀ ਹੋਇਆ ਪੰਜਾਬ?
ਨਹੀਂ ਨਹੀਂ, ਇਹ ਨਹੀਂ ਹੈ। ਜਦੋਂ ਜੇ ਤਾਂ ਇਹਨਾਂ ਚੀਜ਼ਾਂ ਦੀ ਗਰੰਟੀ ਹੋ ਜਾਂਦੀ ਹੈ, ਸੱਚਮੁੱਚ ਕਾਨੂੰਨੀ ਜਾਮਾ ਮਿਲ ਜਾਂਦਾ ਹੈ, ਤਾਂ ਮੈਨੂੰ ਲੱਗਦਾ ਇਹਨਾਂ ਚੀਜ਼ਾਂ ਦੇ ਨਾਲ ਪੰਜਾਬ ਦੇ ਕਿਸਾਨ ਨੂੰ, ਹਰਿਆਣੇ ਦੇ ਕਿਸਾਨ ਨੂੰ ਬਹੁਤ ਵੱਡਾ ਫਾਇਦਾ ਹੋ ਸਕਦਾ ਹੈ, ਕਿਉਂਕਿ ਜਦੋਂ ਦਾਲਾਂ ਬੀਜਾਂਗੇ ਅਸੀਂ ਜਾਂ ਮੱਕਾ ਬੀਜਾਂਗੇ ਅਸੀਂ ਤਾਂ ਸਾਨੂੰ ਨਰਮ ਝੋਨੇ ਤੋਂ ਖਹਿੜਾ ਛੁੱਟੇਗਾ। ਜੇ ਅਸੀਂ ਦਾਲਾਂ ਬੀਜਦੇ ਹਾਂ ਤਾਂ ਦਾਲਾਂ ਦੇ ਨਾਲ ਵੀ ਸਾਨੂੰ ਵੱਡੀ ਪੱਧਰ ਦੇ ਉੱਤੇ ਝੋਨੇ ਦਾ ਖਹਿੜਾ ਛੁੱਟੇਗਾ, ਲੋਕਾਂ ਦਾ ਪਾਣੀ ਦਾ ਵੀ ਬਚਤ ਹੋਏਗੀ, ਖਰਚੇ ਵੀ ਘਟਣਗੇ। ਸੋ ਇਹ ਪੰਜਾਬ ਵਾਸਤੇ ਮਤਲਬ ਅਗਰ ਇਹ ਠੀਕ ਢੰਗ ਨਾਲ ਮਿਲ ਜਾਂਦੇ ਤਾਂ ਲਾਹੇਵੰਦ ਸਿੱਧ ਹੋਏਗਾ।
ਸਿੰਘੂ ਸੌਰੀ ਸ਼ੰਭੂ ਬਾਰਡਰ ਔਰ ਤੁਹਾਡਾ ਖਨੌਰੀ ਬਾਰਡਰ ਦੋਨੋਂ ਜਿਹੜੇ ਭਰੇ ਪਏ ਨੇ, ਪੁਲ ਦੇ ਥੱਲੇ ਤੱਕ ਟਰਾਲੀਆਂ ਸਾਰੀਆਂ ਲੱਗੀਆਂ ਹੋਈਆਂ ਨੇ, ਉਹਨਾਂ ਦੇ ਨਾਲ ਕੀ ਗੱਲਬਾਤ ਕਰੋਗੇ, ਕਿਉਂਕਿ ਉਹ ਤਾਂ ਬੜੀਆਂ ਤਿਆਰੀਆਂ ਵਿੱਢੀ ਬੈਠੇ ਨੇ?
ਨਹੀਂ, ਦੇਖੋ, ਉਹਨਾਂ ਦੀਆਂ ਤਿਆਰੀਆਂ ਮਤਲਬ ਪੂਰੀ ਜੋਰਾਂ ਸ਼ੋਰਾਂ 'ਚ ਹੈ। ਜੇ ਅਗਰ ਤਿਆਰ ਹੋ ਕੇ, ਮੈਨੂੰ ਲੱਗਦਾ ਰੋਜ਼ ਟਰਾਲੀਆਂ ਦਾ ਤੁਸੀਂ ਚੈੱਕ ਕਰਦੇ ਰਹੋ, ਟਰਾਲੀਆਂ ਰੋਜ਼ ਵੱਧ ਰਹੀਆਂ ਨੇ।
ਔਰ ਚਾਰ ਬਾਏ ਚਾਰ ਦੀਆਂ ਵੀ ਆ ਗਈਆਂ ਨੇ।
ਹਾਂ, ਰੋਜ਼ਾਨਾ ਮਤਲਬ ਗਿਣਤੀ ਵੱਧ ਰਹੀ ਹੈ ਉੱਥੇ, ਤੇ ਜੇ ਗਿਣਤੀ ਵੱਧ ਰਹੀ ਹੈ ਤਾਂ ਮਤਲਬ ਲੋਕਾਂ ਦਾ ਇਸ ਲੜਾਈ ਨੂੰ ਲੜਨ ਦਾ ਮਨ ਹੈਗਾ, ਮੂਡ ਹੈਗਾ। ਤੇ ਜੇ ਲੋਕਾਂ ਦਾ ਇਸ ਲੜਾਈ ਨੂੰ ਲੜਨ ਦਾ ਮਨ ਹੈ ਤਾਂ ਫਿਰ ਤਾਂ ਮਤਲਬ ਇਹ ਲੜਾਈ ਜਿੱਤੀ ਜਾਣੀ ਸੁਭਾਵਿਕ ਹੈ।
ਰੋਕ ਸਕੋਗੇ? ਨੌਜਵਾਨ ਬਹੁਤ ਇਕੱਠਾ ਹੋਇਆ ਜਿਸ ਤਰੀਕੇ ਦੇ ਨਾਲ, ਉਸ ਤਰੀਕੇ ਦੇ ਨਾਲ।
ਨਹੀਂ, ਨੌਜਵਾਨ ਨੌਜਵਾਨ ਸਾਡੇ ਕਮਲੇ ਨਹੀਂ ਨਾ ਹੁਣ। ਇਹ ਨੌਜਵਾਨ ਸਾਡੇ ਬੱਚੇ ਨੇ, ਬੜੇ ਸਿਆਣੇ ਨੇ, ਪੜ੍ਹੇ ਲਿਖੇ ਵੀ ਨੇ। ਉਹਨਾਂ ਨੇ ਪਿੱਛੇ ਤੇਰਾਂ ਮਹੀਨੇ ਦਿੱਲੀ ਦੇ ਬਾਰਡਰਾਂ ਤੇ ਰਹਿ ਕੇ ਸ਼ਾਂਤਮਈ ਢੰਗ ਨਾਲ ਲੜ ਕੇ ਮੋਰਚਾ ਇੱਕ ਜਿੱਤ ਕੇ ਵੇਖ ਲਿਆ, ਔਰ ਉਹ ਜਿਨ੍ਹਾਂ ਨੇ ਜਿੱਤਿਆ ਇੱਕ ਵਾਰੀ ਮੋਰਚਾ, ਹੁਣ ਐਡੀ ਛੇਤੀ ਐਡੀ ਕਮਲ ਨਹੀਂ ਮਾਰਨਗੇ ਕਿ ਮੋਰਚੇ ਨੂੰ ਖਰਾਬ ਕਰ ਲੈਣਗੇ।
ਆਖਰੀ ਸਵਾਲ ਹੈ ਜੀ, ਉੱਨੀ ਵੀਹ ਇੱਕੀ ਦਾ ਤੁਸੀਂ ਕੀ ਤੈਅ ਕੀਤਾ ਹੁਣ?
ਮੈਂ ਫਿਰ ਉਹ ਤੁਹਾਨੂੰ ਬੇਨਤੀ ਕਰਦਾ ਜੀ ਕਿ ਜਿਹੜਾ ਅਸੀਂ ਉੱਨੀ ਵੀਹ ਦਾ ਪ੍ਰੋਗਰਾਮ ਹੈ ਸਾਡਾ, ਇਹਦੇ ਵਿੱਚ ਅਸੀਂ ਆਪਦੇ ਐਕਸਪਰਟਾਂ ਨਾਲ ਗੱਲ ਕਰਨੀ ਹੈ। ਇੱਕੀ ਤੱਕ ਜੇਕਰ ਸਰਕਾਰ ਸਾਡੀ ਗੱਲ ਦਾ ਕੋਈ ਫੈਸਲਾ ਨਹੀਂ ਕਰਦੀ ਤਾਂ ਫਿਰ ਸਾਨੂੰ ਮਤਲਬ ਮਜਬੂਰਨ ਦਿੱਲੀ ਜਾਣਾ ਪਏਗਾ, ਔਰ ਉਹਦੇ ਲਈ ਵੀ ਅਸੀਂ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਸਰਕਾਰ ਬੈਰੀਕੇਡ ਖੋਲ੍ਹੇ, ਸਾਨੂੰ ਦਿੱਲੀ ਜਾਣ ਦੇਵੇ ਸ਼ਾਂਤੀਪੂਰਵਕ ਢੰਗ ਨਾਲ।
ਬਹੁਤ ਬਹੁਤ ਧੰਨਵਾਦ ਜੀ। ਇਹ ਸਾਡੇ ਨਾਲ ਸੀਗੇ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੇ ਆਪਣੀ ਗੱਲਬਾਤ ਰੱਖੀ ਹੈ ਔਰ ਪੂਰੇ ਤਰੀਕੇ ਦੇ ਨਾਲ ਉਹਨਾਂ ਨੇ ਦੱਸਿਆ, ਗੱਲ ਕਹੀ ਹੈ ਕਿ ਜਿਹੜੇ ਅਸੀਂ ਰੋਕ ਰੱਖਿਆ ਪੂਰੇ ਤਰੀਕੇ ਦੇ ਨਾਲ ਨੌਜਵਾਨਾਂ ਨੂੰ। ਨਾਲ ਹੀ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਅਸੀਂ ਹਰ ਹਾਲ ਦੇ ਵਿੱਚ ਜਿਹੜੀ ਪ੍ਰਪੋਜ਼ਲ ਹੈਗਾ ਉਸ ਤੇ ਹਜੇ ਵਿਚਾਰ ਚਰਚਾ ਕਰਾਂਗੇ। ਉਹਨਾਂ ਨੇ ਕਿਹਾ ਕਿ ਹੁਣ ਥੋੜ੍ਹੀ ਜਿਹੀ ਵਿਚਾਰ ਚਰਚਾ ਕਰਕੇ ਔਰ ਤਰੀਕੇ ਦੇ ਨਾਲ ਹੀ ਸਰਕਾਰ ਦੇ ਨਾਲ ਗੱਲਬਾਤ ਕਰਨੀ ਚਾਹੀਦੀ ਹੈ, ਪਰ ਸਰਕਾਰ ਇਹ ਨਾ ਸੋਚੇ ਕਿ ਕਿਸੇ ਵੀ ਤਰੀਕੇ ਦੇ ਨਾਲ ਉਹ ਸਾਨੂੰ ਦਬਾ ਕੇ ਜਾਂ ਕਿਸੇ ਤਰੀਕੇ ਦੇ ਨਾਲ ਕੋਈ ਜ਼ੋਰ ਅਜ਼ਮਾਇਸ਼ ਕਰਕੇ ਆਪਣੀਆਂ ਗੱਲਾਂ ਮਨਵਾ ਲੇਗੀ। ਉਹਨਾਂ ਨੇ ਕਿਹਾ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਹਜੇ ਤੱਕ ਉੱਥੇ ਦੀ ਉੱਥੇ ਸਟੈਂਡ ਕਰਦੀਆਂ ਨੇ, ਸਾਰੀਆਂ ਤੇ ਵਿਚਾਰ ਚਰਚਾ ਹੋਏਗੀ, ਪਰ ਅੱਜ ਐਮਐਸਪੀ ਤੇ ਹੀ ਬਹੁਤ ਲੰਬੀ ਚੌੜੀ ਵਿਚਾਰ ਚਰਚਾ ਹੋ ਗਈ ਔਰ ਕੇਂਦਰ ਨੇ ਆ ਕੇ ਇੱਕ ਜਿਹੜਾ ਪ੍ਰਪੋਜ਼ਲ ਦਿੱਤਾ ਹੈ ਉਹ ਸਾਨੂੰ ਜ਼ਰੂਰ ਅੱਗੇ ਰੱਖਿਆ, ਪਰ ਜੇ ਕਹਿੰਦੇ ਉਸ ਨੂੰ ਵਾਕਈ ਹੀ ਅਮਲੀ ਜਾਮਾ ਪਵਾ ਦਿੱਤਾ ਜਾਂਦਾ ਹੈ, ਪੰਜੋ ਜਿਹੜੀਆਂ ਵੀ ਫਸਲਾਂ ਮੱਕੀ ਦੀ, ਦਾਲਾਂ ਦੀ ਤੇ ਜਿਹੜੀ ਕਪਾਹ ਦੀ ਉਹਨਾਂ ਨੇ ਗੱਲ ਕੀਤੀ ਹੈ, ਨਰਮੇ ਦੀ ਗੱਲ ਕੀਤੀ ਹੈ, ਜੇ ਉਸ ਤੇ ਸਾਨੂੰ ਲੀਗਲ ਕਾਨੂੰਨੀ ਜਾਮਾ ਜੇ ਪਵਾ ਦਿੱਤਾ ਜਾਂਦਾ ਤੇ ਵਾਕਈ ਹੀ ਹਰਿਆਣਾ ਤੇ ਪੰਜਾਬ ਦੇ ਖਾਸ ਕਰਕੇ ਕਿਸਾਨਾਂ ਨੂੰ ਬਹੁਤ ਜ਼ਿਆਦਾ ਹੀ ਫਾਇਦਾ ਹੋਏਗਾ, ਲਾਹੇਵੰਦ ਹੋਏਗਾ ਤੇ ਨਾਲੇ ਉਸ ਦੇ ਨਾਲ ਜ਼ਮੀਨ ਵੀ ਜਿਹੜੀ ਹੈ ਉਹ ਬਚੇਗੀ ਔਰ ਉਸ ਦੇ ਨਾਲ ਪਾਣੀ ਵੀ ਬਚੇਗਾ। ਪਰ ਉਹਨਾਂ ਨੇ ਕਿਹਾ ਕਿ ਹਜੇ ਸਰਕਾਰ ਦੇ ਨਾਲ ਗੱਲਬਾਤ ਜਾਰੀ ਹੈਗੀ ਹੈ ਔਰ ਸਾਡਾ ਅੰਦੋਲਨ ਵੀ ਜਿਹੜਾ ਉਹ ਜਾਰੀ ਹੈਗਾ। ਅਸੀਂ ਹਜੇ ਦੋ ਦਿਨ ਦਾ ਟਾਈਮ ਲਿਆ, ਆਪਣੇ ਐਕਸਪਰਟਸ ਦੇ ਨਾਲ, ਕਾਨੂੰਨੀ ਮਾਹਰਾਂ ਦੇ ਨਾਲ ਗੱਲਬਾਤ ਕਰਾਂਗੇ, ਉਹਦੇ ਬਾਅਦ ਫੈਸਲਾ ਕਰਾਂਗੇ ਕਿ ਅਸੀਂ ਅਗਲਾ ਅਗਲਾ ਕਦਮ ਜਿਹੜਾ ਉਹ ਕੀ ਚੁੱਕਣਾ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।